ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਘਰਾਂ ਵਿੱਚ ਤੜਕਾ ਲਾਉਂਦੇ ਸਮੇਂ ਸਰ੍ਹੋਂ ਦੇ ਤੇਲ ਦੀ ਆਮ ਲੋਕ ਵਰਤੋਂ ਕਰਦੇ ਨੇ, ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਸਰ੍ਹੋਂ ਦੇ ਤੇਲ ਦੇ ਕੀ ਗੁਣ ਹੁੰਦੇ ਆ ਤੇ ਕਿਹੜੀ ਚੀਜ਼ ਦਾ ਤੜਕਾ ਲਾਉਣਾ ਜ਼ਿਆਦਾ ਵਧੀਆ। ਪਹਿਲੇ ਜ਼ਮਾਨੇ 'ਚ ਲੋਕ ਮੱਖਣੀ ਦਾ ਤੜਕਾ ਜ਼ਿਆਦਾ ਲਾਇਆ ਕਰਦੇ ਸਨ। ਸਭ ਤੋਂ ਪਹਿਲਾਂ ਤੇ ਆਪਾਂ ਇਹ ਜਾਣਾਂਗੇ ਕਿ ਸਾਰੇ ਤੇਲਾਂ ਦੇ ਵਿੱਚੋਂ ਮੱਖਣ, ਘਿਓ, ਸਾਰੇ ਤੇਲਾਂ 'ਚੋਂ ਚੰਗਾ ਕੀ ਆ, ਤੇ ਫਿਰ ਆਪਾਂ ਬਾਕੀ ਗੱਲ ਪੂਰੀ ਕਰਾਂਗੇ ਸਰ੍ਹੋਂ ਦੇ ਤੇਲ ਦਾ ਤੜਕਾ ਆਪਾਂ ਨੂੰ ਕਿਉਂ ਲਾ ਲੈਣਾ ਚਾਹੀਦਾ। ਸਭ ਤੋਂ ਵਧੀਆ ਜਿਹੜਾ ਤੜਕਾ ਤੁਹਾਡੇ ਲਈ ਸਿਹਤ ਲਈ ਉਹ ਹੈਗਾ ਮੱਖਣੀ ਦਾ। ਦੂਜੇ ਨੰਬਰ ਤੇ ਆਉਂਦਾ ਘਿਓ, ਯਾਨੀ ਜੇ ਚਿਕਨਾਈ ਦੀ ਗੱਲ ਕਰੀਏ ਤਾਂ ਫਿਰ ਤੀਜੇ ਨੰਬਰ ਤੇ ਜਿਹੜਾ ਹੈ ਉਹ ਜੈਤੂਨ ਦਾ ਤੇਲ ਹੈ, ਤੇ ਚੌਥੇ ਨੰਬਰ ਤੇ ਸਰ੍ਹੋਂ ਦਾ ਤੇਲ ਹੈ, ਪੰਜਵੇਂ ਥਾਂ ਤੇ ਮੂੰਗਫਲੀ ਦਾ ਤੇਲ ਹੈ, ਛੇਵੇਂ ਥਾਂ ਤੇ ਨਾਰੀਅਲ ਦਾ, ਤੇ ਸੱਤਵੇਂ ਥਾਂ ਤੇ ਆਏਗਾ ਬਨਸਪਤੀ ਘਿਓ। ਤੇ ਇਹਦੇ 'ਚ ਰਿਫਾਈਨਡ ਨੂੰ ਕਿਤੇ ਕੋਈ ਥਾਂ ਨਹੀਂ ਹੈਗੀ, ਇਸ ਚੀਜ਼ ਨੂੰ ਤੁਸੀਂ ਸਮਝ ਲਿਆ ਜੇ। ਪਰ ਆਪਾਂ ਅੱਜ ਗੱਲ ਕਰਾਂਗੇ ਕਿ ਜੇ ਸਾਡੇ ਕੋਲੇ ਮੱਖਣੀ ਨਹੀਂ ਆ, ਘਿਓ ਨਹੀਂ ਆ, ਤਾਂ ਫਿਰ ਅਸੀਂ ਇਸੇ ਤੇ ਆਵਾਂਗੇ ਜਿਹੜਾ ਕਿ ਆਮ ਕਰਕੇ ਸਾਨੂੰ ਸਸਤਾ ਵੀ ਮਿਲ ਜਾਂਦਾ ਹੈ, ਛੇਤੀ ਵੀ ਮਿਲ ਜਾਂਦਾ। ਲੋਕਾਂ ਦੇ ਘਰੇ ਸਰ੍ਹੋਂ ਹੁੰਦੀ ਆ, ਉਹਦਾ ਤੇਲ ਵੀ ਕਢਾ ਲੈਂਦੇ ਆ, ਨਾਲੇ ਸਿਰ 'ਚ ਲੱਗ ਜਾਂਦਾ, ਬਾਲਣ ਲੱਗ ਜਾਂਦਾ, ਨਾਲੇ ਇਹਦਾ ਆਪਾਂ ਤੜਕਾ ਲਾ ਲੈਂਦੇ ਆ। ਖੱਬੇ ਹੱਥ ਮੇਰੇ ਪਿਆ ਤਿਲਾਂ ਦਾ ਤੇਲ, ਲੋਕ ਇਹ ਵੀ ਪ੍ਰਯੋਗ ਕਰਦੇ ਆ। ਪਰ ਅੱਜ ਦੀ ਵੀਡੀਓ 'ਚ ਅਸੀਂ ਸਰ੍ਹੋਂ ਦੇ ਤੇਲ ਦੀ ਗੱਲ ਕਰਾਂਗੇ, ਅਗਲੀ ਵੀਡੀਓ 'ਚ ਮੱਖਣੀ ਦੀ ਗੱਲ ਕਰਾਂਗੇ ਕਿ ਉਹਦੇ ਕੀ ਫਾਇਦੇ ਆ। ਪਰ ਅੱਜ ਤੁਸੀਂ ਜਾਣੋ ਕਿ ਸਰ੍ਹੋਂ ਦੇ ਤੇਲ ਦਾ ਜਦੋਂ ਤੁਸੀਂ ਤੜਕਾ ਲਾਓਗੇ, ਇਹਦਾ ਸਹੀ ਤਰੀਕਾ ਕੀ ਹੈ। ਮੈਂ ਨਹੀਂ ਕਹਿ ਰਿਹਾ, ਭੋਜਨ ਰਾਹੀਂ ਸਿਹਤ ਕਿਤਾਬ ਹੈਗੀ ਆ ਕਵੀ ਰਾਜ ਜੀ ਦੀ, ਹਰਨਾਮਦਾਸ ਜੀ ਦੀ, ਬਹੁਤ ਪੁਰਾਣੀ ਕਿਤਾਬ ਹੈ। ਇਹਦੇ ਜਿਹੜਾ ਸਹੀ ਤਰੀਕਾ ਲਿਖਿਆ ਗਿਆ ਸਰ੍ਹੋਂ ਦੇ ਤੇਲ ਬਾਰੇ, ਉੱਥੇ ਲਿਖਿਆ ਗਿਆ ਹੈ ਕਿ ਤੇਲ ਸੜਿਆ ਘਿਓ ਬਰਾਬਰ ਤੇ ਘਿਓ ਸੜਿਆ ਤੇਲ ਬਰਾਬਰ। ਹਾਂ, ਇਹ ਗੱਲ ਠੀਕ ਹੈ ਕਿ ਜਦੋਂ ਤੇਲ ਨੂੰ ਤੁਸੀਂ ਗਰਮ ਕਰਕੇ ਰੱਖ ਲੋਗੇ ਫਿਰ ਇਹਦਾ ਤੜਕਾ ਲਾਓਗੇ ਤਾਂ ਇਹ ਜ਼ਿਆਦਾ ਠੀਕ ਹੈ, ਪਰ ਉਵੇਂ ਨਹੀਂ। ਤੁਸੀਂ ਕਹੋਗੇ, ਤੁਸੀਂ ਇੱਕ ਦਿਨ ਕਿਹਾ ਸੀਗਾ ਪਕੌੜੇ ਕੱਢ ਕੱਢ ਕੇ ਜਿਹੜਾ ਤੁਸੀਂ ਤੇਲ ਰੱਖਦੇ ਹੋ, ਵਾਰ-ਵਾਰ ਯੂਜ਼ ਕਰਦੇ ਹੋ ਤਾਂ ਮਾੜਾ ਹੈ। ਉਹ ਬਹੁਤ ਲੰਬੇ ਟਾਈਮ ਤੱਕ ਉਬਲਦਾ ਰਹਿੰਦਾ, ਫਿਰ ਉਹਦੇ 'ਚ ਜਿਹੜਾ ਟਰਾਂਸਫੈਟ ਤੇ ਉਹ ਨੁਕਸਾਨ ਪੈਦਾ ਹੁੰਦੇ ਆ। ਇਹਦੇ 'ਚ ਇੱਕ ਤਰੀਕੇ ਨਾਲ ਤੇਲ ਨੂੰ ਗਰਮ ਕੀਤਾ ਜਾਂਦਾ ਔਰ ਪ੍ਰਵਾਸੀ ਮਜ਼ਦੂਰ ਇਹ ਕਰਦੇ ਨੇ। ਤੁਸੀਂ ਵੇਖਿਆ ਜੇ ਕਦੇ, ਤੁਸੀਂ ਦੇਖਿਆ ਹੋਣਾ ਤੁਹਾਡੇ ਖੇਤਾਂ 'ਚ ਕੰਮ ਕਰਦੇ, ਤੁਹਾਡੀ ਫੈਕਟਰੀਆਂ, ਤੁਹਾਡੇ ਘਰਾਂ 'ਚ ਕੰਮ ਕਰਨ ਵਾਲੇ ਲੋਕ ਕੀ ਕਰਦੇ ਆ, ਉਹ ਵਿੱਚ ਲਸਣ ਜਿਹੜਾ ਸੁੱਟ ਦਿੰਦੇ ਆ, ਔਰ ਜਦੋਂ ਉਹ ਲਸਣ ਸੜ ਜਾਂਦਾ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਗਰਮ ਹੋ ਜਾਂਦਾ। ਪਰ ਇੱਥੇ ਕਵੀ ਰਾਜ ਜੀ ਨੇ ਇੱਕ ਬਹੁਤ ਵਧੀਆ ਤਰੀਕਾ ਦੱਸਿਆ ਕਿ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਓ, ਉਹਦੇ 'ਚ ਜਦੋਂ ਉਹ ਉਹਦੇ 'ਚੋਂ ਧੂੰਆਂ ਨਿਕਲਣ ਲੱਗ ਜਾਏ, ਤੇਲ ਦੇ ਵਿੱਚ ਉੱਪਰ ਧੂੰਆਂ ਉੱਠੇ, ਤਾਂ ਫਿਰ ਉਹਦੇ 'ਚ ਇੱਕ ਦਸ ਕੁ ਗ੍ਰਾਮ, ਇੱਕ ਤੋਲਾ ਲਿਖਿਆ ਉਹਨਾਂ ਨੇ, ਗੁੜ ਪਾ ਦਿਓ, ਤੇ ਗੁੜ ਜਦੋਂ ਪਿਘਲ ਕੇ ਪੂੜੇ ਵਾਂਗ ਬਣ ਜਾਏ ਤਾਂ ਸਮਝ ਲਓ ਤੁਹਾਡਾ ਤੇਲ ਤਿਆਰ ਹੋ ਗਿਆ। ਤੇ ਫਿਰ ਇਹਨੂੰ ਛਾਣ ਕੇ, ਯਾਨੀ ਕਿ ਉਸ ਗੁੜ ਨੂੰ ਪਾਸੇ ਕੱਢ ਦੇਣਾ ਔਰ ਬਾਕੀ ਨੂੰ ਤੁਸੀਂ ਰੱਖ ਲੈਣਾ।
ਗੁੜ ਦੇ ਬਾਰੇ ਉਹਨਾਂ ਨੇ ਅੱਗੇ ਕਲੀਅਰ ਨਹੀਂ ਕੀਤਾਗਾ ਵੀ ਮੇਰੇ ਖਿਆਲ ਠੰਡਾ ਹੋਣ ਤੇ ਉਹ ਜਿਹੜਾ ਅੱਡ ਹੋ ਜਾਏਗਾ ਤਾਂ ਫਿਰ ਤਾਂ ਉਹ ਤੁਸੀਂ ਬਾਹਰ ਕੱਢ ਦਿਆ ਜੇ, ਤੇ ਜੇ ਉਹ ਵਿੱਚੇ ਹੀ ਉਹ ਮਿਲ ਜਾਂਦਾ ਤਾਂ ਫਿਰ ਉਹਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ। ਸੋ ਮੈਂ ਕਿਉਂਕਿ ਇਹ ਕਰਕੇ ਨਹੀਂ ਦੇਖਿਆ, ਮੈਂ ਪ੍ਰਵਾਸੀ ਮਜ਼ਦੂਰਾਂ ਨੂੰ ਕਰਦਿਆਂ ਦੇਖਿਆ, ਉਹ ਲਸਣ ਪਾਉਂਦੇ ਆ, ਲਸਣ ਪਾ ਕੇ ਉਹਨੂੰ ਸਾੜ ਦਿੰਦੇ ਆ ਤੇਲ ਨੂੰ ਤੇ ਫਿਰ ਰੱਖ ਲੈਂਦੇ ਆ। ਸੋ ਇਹ ਵੀ ਤੁਸੀਂ ਪ੍ਰਯੋਗ ਕਰ ਸਕਦੇ ਹੋ, ਪਰ ਜੇ ਤੁਸੀਂ ਇਹਨੂੰ ਸਿੱਧਾ ਹੀ ਪ੍ਰਯੋਗ ਕਰ ਰਹੇ ਹੋ ਵੀ ਤੁਹਾਡੀ ਮਰਜ਼ੀ, ਇਹ ਵੀ ਕਰਕੇ ਦੇਖ ਲਿਓ। ਤੇ ਇਹ ਜੇ ਤੁਸੀਂ ਸਿੱਧਾ ਹੀ ਸਰੋਂ ਦੇ ਤੇਲ ਦਾ ਪਾ ਕੇ ਤੜਕਾ ਲਾਉਂਦੇ, ਇਹ ਤਾਂ ਤੁਸੀਂ ਲਾਉਂਦੇ ਰਹੋ, ਨਵਾਂ ਤਜਰਬਾ ਕਰਨਾ ਤੁਹਾਡੀ ਮਰਜ਼ੀ। ਪਰ ਹੁਣ ਮੈਂ ਤੁਹਾਨੂੰ ਦੱਸਣ ਵਾਲਾ ਕਿ ਸਰੋਂ ਦੇ ਤੇਲ ਦੇ ਫਾਇਦੇ ਕੀ ਨੇ। ਜੇ ਤੁਸੀਂ ਇਹਦਾ ਤੜਕਾ ਲਾਉਂਦੇ ਹੋ ਤਾਂ ਇੱਕ ਤਾਂ ਤੁਸੀਂ ਮਿਲਾਵਟ ਤੋਂ ਬਚਦੇ ਹੋ, ਕਿਉਂਕਿ ਦੇਸੀ ਘਿਓ ਦੇ ਨਾਂ ਤੇ ਤੁਸੀਂ ਜੇ ਲੈ ਕੇ ਆਉਣੇ ਮਾਰਕੀਟ ਦੇ ਵਿੱਚ ਬਹੁਤ ਘੱਟ ਥਾਂ ਤੇ ਦੇਸੀ ਘਿਓ ਮਿਲਦਾ ਹੈ, ਜ਼ਿਆਦਾਤਰ ਤੁਹਾਨੂੰ ਉਹ ਪਾਮ ਆਇਲ ਹੀ ਮਿਲੇਗਾ। ਇਸ ਲਈ ਕੀ ਕਰੋ ਕਿ ਸਰੋਂ ਦੇ ਤੇਲ ਦਾ ਤੜਕਾ ਲਾ ਲਓ ਤਾਂ ਜ਼ਿਆਦਾ ਠੀਕ ਹੈ, ਸਸਤਾ ਹੈ। ਪਰ ਇਹਦਾ ਵੀ ਧਿਆਨ ਰੱਖੋ ਕਿ ਇਹ ਵੀ ਅਸਲੀ ਚਾਹੀਦਾ, ਅੱਛੀ ਕੁਆਲਿਟੀ ਦਾ ਹੋਵੇ, ਕੋਲੂ ਤੋਂ ਲਓ, ਆਪਦੀ ਸਰੋਂ ਦਾ ਕਢਾਓ ਜਾਂ ਕਿਸੇ ਚੰਗੀ ਕੰਪਨੀ ਦਾ ਪ੍ਰਯੋਗ ਕਰੋ। ਇਸ ਚੀਜ਼ ਨੂੰ ਸੁੰਘ ਕੇ ਤੁਸੀਂ ਪਤਾ ਕਰ ਸਕਦੇ ਹੋ, ਸਰੋਂ ਦੇ ਤੇਲ ਦੀ ਖੁਸ਼ਬੂ ਲਗਾਤਾਰ ਲੈਂਦੇ ਰਹੋ ਤਾਂ ਤੁਹਾਨੂੰ ਪਤਾ ਲੱਗਦਾ ਰਹੇਗਾ। ਇਹਦੇ ਬਹੁਤ ਜਿਹੜੀ ਤੇਜ਼ ਖੁਸ਼ਬੂ ਹੁੰਦੀ ਆ ਔਰ ਉੱਥੋਂ ਤੁਹਾਨੂੰ ਪਤਾ ਲੱਗ ਸਕਦਾ ਕਿੰਨੀ ਵਧੀਆ ਕੁਆਲਿਟੀ ਦਾ ਹੈ। ਸੋ ਇਹਦੀ ਤਾਸੀਰ ਠੰਡੀ ਹੈ ਤੇ ਤਰ ਹੈ। ਇਹ ਜੇ ਘਿਓ ਨਹੀਂ ਮਿਲ ਰਿਹਾ ਤਾਂ ਇਹਦੀ ਵਰਤੋਂ ਕਰੋ, ਤਾਕਤਵਰ ਹੈ, ਸਰੀਰ ਲਈ ਚੰਗਾ ਹੈ, ਮਾੜਾ ਨਹੀਂ ਹੈ। ਘਿਓ ਤੇਲ ਦੀ ਵਰਤੋਂ ਇਹ ਧਿਆਨ ਰੱਖੋ ਕਿ ਘੱਟ ਹੀ ਕਰਨੀ ਚਾਹੀਦੀ ਆ। ਜਿਹੜੇ ਸਿਟਿੰਗ ਜੌਬ ਲੋਕ ਕਰਦੇ ਨੇ ਉਹ ਘਿਓ ਤੇਲ ਕੁਝ ਵੀ ਤੁਹਾਡੇ ਕੋਲ ਹੈਗਾ, ਮਹਿੰਗੇ ਤੋਂ ਮਹਿੰਗਾ, ਚਾਹੇ ਮੱਖਣੀ ਹੈ ਚਾਹੇ ਦੇਸੀ ਘਿਓ ਹੈ ਚਾਹੇ ਕੋਈ ਵੀ ਆ, ਵਰਤੋਂ ਘੱਟ ਹੀ ਕਰਨੀ ਆ। ਸਰੋਂ ਦੇ ਤੇਲ ਦੀ ਵੀ ਘੱਟ ਹੀ ਕਰਨੀ ਆ, ਕਿਉਂਕਿ ਇਹਦਾ ਕੰਮ ਚਰਬੀ ਬਣਾਉਣਾ ਹੁੰਦਾ ਹੈ, ਸਰੀਰ ਦੇ ਉੱਤੇ ਚਰਬੀ ਦੇਣੀ ਆ, ਲੁਬਰੀਕੇਸ਼ਨ ਦੇਣੀ ਆ ਸਰੀਰ ਨੂੰ। ਤਾਂ ਚਰਬੀ ਸਾਡੇ ਸਰੀਰਾਂ ਤੇ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ ਪੇਟ ਵਧੇ ਹੋਏ ਨੇ, ਬਹੁਤ ਜ਼ਿਆਦਾ ਮੋਟੇ-ਮੋਟੇ ਆਪਾਂ ਹੋ ਗਏ ਆ। ਪੇਟ ਖਰਾਬ ਕਰਦਾ ਹੈ ਜਦੋਂ ਤੁਸੀਂ ਜ਼ਿਆਦਾ ਤੇਲ ਦੀ ਵਰਤੋਂ ਕਰਦੇ ਹੋ। ਇਸ ਲਈ ਸਬਜ਼ੀਆਂ ਵਿੱਚ ਘੱਟ ਤੇਲ ਦੀ ਵਰਤੋਂ ਕਰਨੀ ਆ, ਕਿਉਂਕਿ ਪੇਟ ਲੋਕਾਂ ਦੇ ਬਹੁਤ ਖਰਾਬ ਹੈ, ਉਹਦੇ ਲਈ ਕਿਤੇ ਨਾ ਕਿਤੇ ਤੇਲ ਵੀ ਜ਼ਿੰਮੇਵਾਰ ਹੈ। ਸੋ ਤੇਲ ਨੂੰ ਤੁਸੀਂ ਘੱਟ ਪ੍ਰਯੋਗ ਕਰਨਾ ਤੇ ਚੰਗੀ ਕੁਆਲਿਟੀ ਦਾ ਕਰਨਾ। ਜੇ ਵਿਹਲੇ ਹੋ ਤਾਂ ਘੱਟ ਤੋਂ ਘੱਟ ਖਾਇਆ ਕਰੋ। ਜੇ ਤੁਸੀਂ ਕੰਮ ਧੰਦਾ ਕਰਦੇ ਹੋ, ਖੇਤ ਦੇ ਵਿੱਚ ਕੰਮ ਕਰਦੇ ਹੋ, ਮਿਹਨਤ ਮੁਸ਼ੱਕਤ ਪੂਰੀ ਕਰਦੇ ਜੇ, ਫਿਰ ਤੁਸੀਂ ਜਿਹੜਾ ਮਰਜ਼ੀ ਤੇਲ ਖਾਓਗੇ, ਜਿਹੜਾ ਮਰਜ਼ੀ ਘਿਓ ਖਾਓਗੇ, ਤੁਹਾਨੂੰ ਹਜ਼ਮ ਹੋਏਗਾ। ਸੋ ਇਸ ਚੀਜ਼ ਦਾ ਧਿਆਨ ਰੱਖੋ, ਅਸਲੀ ਸਰੋਂ ਦਾ ਤੇਲ ਤੁਹਾਡੇ ਤੜਕੇ ਲਈ ਬਹੁਤ ਚੰਗਾ ਜੇ, ਬਹੁਤ ਚੰਗਾ ਜੇ। ਪਰ ਇਹ ਤਰੀਕਾ ਵੀ ਆ ਗਰਮ ਕਰਕੇ ਰੱਖਣ ਵਾਲਾ, ਇਹ ਵੀ ਅਪਣਾ ਕੇ ਦੇਖ ਲਿਓ। ਔਰ ਜਿੰਨੇ ਲੋਕ ਇਹ ਕੰਮ ਕਰਕੇ ਦੇਖਦੇ ਨੇ, ਪਹਿਲਾਂ ਇਦਾਂ ਕਰਕੇ ਤੁਸੀਂ ਵਰਤਦੇ ਹੋ, ਤਾਂ ਉਹ ਕਮੈਂਟ ਜ਼ਰੂਰ ਕਰਿਆ ਜੇ ਕੀ ਇਹ ਤਰੀਕਾ ਤੁਸੀਂ ਪਹਿਲਾਂ ਪੜ੍ਹਿਆ ਸੁਣਿਆ ਹੈ ਜਾਂ ਲੋਕ ਇਦਾਂ ਕਰਦੇ ਨੇ, ਜਾਂ ਪ੍ਰਵਾਸੀ ਮਜ਼ਦੂਰਾਂ ਤੋਂ ਕਿਸੇ ਨੇ ਸਿੱਖਿਆ, ਜਾਂ ਕਿਸੇ ਪੰਜਾਬ ਦੇ ਜਾਂ ਕਿਸੇ ਹੋਰ ਹਿੱਸੇ 'ਚ ਇਸ ਤਰੀਕੇ ਨਾਲ ਲੋਕ ਵਰਤੋਂ ਕਰਦੇ ਆ, ਤਾਂ ਜ਼ਰੂਰ ਤੁਸੀਂ ਆਪਣਾ ਕਮੈਂਟ ਕਰਕੇ ਦੱਸਿਆ ਜੇ। ਬਾਕੀ ਤੁਸੀਂ ਕਿਹੜੇ ਤੇਲ ਘਿਓ ਦੀ ਵਰਤੋਂ ਕਰਦੇ ਜੇ ਇਹ ਵੀ ਦੱਸਿਆ ਜੇ। ਸੋ ਇਹਨੂੰ ਤੁਸੀਂ ਸਰੋਂ ਦੇ ਤੇਲ ਨੂੰ ਪ੍ਰਯੋਗ ਵਿੱਚ ਲਾਓਗੇ ਤੇ ਤੁਹਾਡੀ ਸਿਹਤ ਠੀਕ ਰਹੇਗੀ ਉਸ ਰਿਫਾਈਨਡ ਆਇਲ ਨਾਲੋਂ ਤੇ ਸੌ ਗੁਣਾ ਚੰਗਾ ਜੇ। ਜੇ ਦੇਸੀ ਘਿਓ ਨਹੀਂ, ਮੱਖਣੀ ਨਹੀਂ, ਤਾਂ ਇਹ ਤਾਂ ਤੁਹਾਡੇ ਲਈ ਬਹੁਤ ਹੀ ਚੰਗਾ ਜੇ। ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।